ਹਲਚਲ?
ਬਹੁਤ ਵਧੀਆ ਚੱਲ ਰਿਹਾ ਜੀ, ਬਹੁਤ ਵਧੀਆ।
ਥਕਾਨ ਬੜੀ ਲੱਗ ਰਹੀ ਹੈ ਜੀ।
ਨਹੀਂ ਨਹੀਂ ਨਹੀਂ, ਐਸੀ ਕੋਈ ਗੱਲ ਨਹੀਂ। ਦੇਖੋ, ਥਕਾਨ ਕੋਈ ਨਹੀਂ, ਗਰਮੀ ਜ਼ਰੂਰ ਹੈ ਔਰ ਗਰਮੀ 'ਚ
ਬਾਰਡਰ ਦਾ ਏਰੀਆ ਸਭ ਤੋਂ ਪਹਿਲੀ ਗੱਲ ਕੰਢੀ ਦਾ ਏਰੀਆ ਪੈਂਦਾ ਜੀ। ਜੇ ਆਪਾਂ ਦੇਖਿਆ ਜਾਵੇ ਵੀ ਪ੍ਰੋਬਲਮਾਂ ਸਭ ਤੋਂ ਪਹਿਲਾਂ ਕੀ ਕੀ ਆ ਜੀ?
ਗੱਲ ਕਰੀਏ, ਦੇਖੋ, ਇੱਕ ਤੇ ਨਾ ਜੀ ਕੋਈ ਵਧੀਆ ਜਿਹਾ ਹਸਪੀਟਲ ਬਣਨਾ ਚਾਹੀਦਾ, ਜਿੱਦਾਂ ਏਮਜ਼ ਹੈ ਜਾਂ ਪੀਜੀਆਈ ਹੈ। ਦੂਸਰਾ ਇਹ ਹੈ ਕਿ ਨੌਜਵਾਨਾਂ ਨੂੰ ਨੌਕਰੀਆਂ ਮਿਲਣੀਆਂ ਚਾਹੀਦੀਆਂ। ਨੌਕਰੀਆਂ ਤਾਂ ਹੀ ਮਿਲਣੀਆਂ ਜੇਕਰ ਇੱਥੇ ਇੰਡਸਟਰੀ ਲੱਗੇਗੀ। ਨਸ਼ੇ ਦੀ ਬੜੀ ਵੱਡੀ ਗੱਲ ਹੈ, ਬੜਾ ਵੱਡਾ ਮੁੱਦਾ ਹੈ ਕਿ ਨਸ਼ਾ ਜਿਹੜਾ ਹੈ ਬਹੁਤ ਹੈ।
ਉਹ ਕਹਿੰਦੇ ਜੀ ਇਹ ਸੈਂਟਰ ਦੇ ਅੰਡਰ ਆਉਂਦਾ ਜੀ, ਆਪਾਂ ਕਹੀਏ ਜੀ BJP ਦੀ ਸਰਕਾਰ ਹੈ, ਕਹਿੰਦੇ ਜੀ ਸਾਡਾ ਕੋਈ ਰੋਲ ਨਹੀਂ, ਮਤਲਬ ਉਹ ਤਾਂ ਆਪਣੇ ਕੰਨਿਓ ਕਹਿੰਦੇ ਵੀ ਹੱਥ ਝਾੜ ਲਈ ਉਹਨਾਂ।
ਦੇਖੋ, ਗੱਲ ਇਹ ਹੈ ਕਿ ਜੇ ਕੰਮ ਨਹੀਂ ਨਾ ਕਰਨਾ ਹੋਏ, ਕਹਿੰਦਾ ਨਾ ਸੈਂਟਰ ਨਹੀਂ ਕਰਦਾ ਜੀ।
ਗੱਲ ਕਾਂਗਰਸ ਦੀ ਕੀਤੀ ਜਾਵੇ ਜੀ, ਉਹ ਕਹਿੰਦੇ ਦੇਖੋ ਜੀ, ਕਹਿੰਦੇ ਵੀ BJP ਦਾ ਕੈਂਡੀਡੇਟ ਪਹਿਲਾਂ ਵੀ ਸੀਗਾ, ਉਹ ਜਿੱਤ ਕੇ ਗਏ, ਉਹਨਾਂ ਨੇ ਕੋਈ ਕੰਮ ਨਹੀਂ ਕੀਤਾ। ਹੁਣ ਬੱਬੂ ਜੀ ਆਇਆ, ਲੋਕਾਂ ਨੇ ਇਹਨਾਂ ਨੂੰ ਮੂੰਹ ਨਹੀਂ ਲਾਉਣਾ ਜੀ, ਤੇ ਵੀ ਅਸੀਂ ਤਾਂ ਜਿੱਤੇ ਹੀ ਹੋਏ ਆ।
ਪਿਛਲੀ ਕਾਂਗਰਸ ਸਰਕਾਰ ਦੇ ਦੌਰਾਨ ਜਿਹੜਾ ਗੁਟਕਾ ਸਾਹਿਬ ਦੀ ਸਹੁੰ ਖਾਧੀ ਨਾ ਜੀ, ਵੀ ਆਪਾਂ ਨਸ਼ਾ ਖਤਮ ਕਰ ਦਿਆਂਗੇ, ਗੁਟਕਾ ਸਾਹਿਬ ਜਿਹੜਾ ਫੜਿਆ ਉਹ ਹੱਥ 'ਚ, ਉਹ ਸਭ ਤੋਂ ਪਹਿਲੇ ਇਹ ਆਪਣੇ ਰੰਧਾਵਾ ਸਾਹਿਬ ਨੇ ਫੜਿਆ। ਉਹ ਲੋਕ ਨੇ ਜਿਹੜੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਵੀ ਸੁੱਚੇ ਸੁੱਚੇ ਨੇ ਕਰਕੇ।
ਲਾਅ ਐਂਡ ਆਰਡਰ ਦੀ ਸਥਿਤੀ ਨਹੀਂ ਜੀ, ਕੋਈ ਜਾ ਹੀ ਨਹੀਂ ਸਕਦਾ ਜੀ 8-9 ਵਜੇ ਦੇ ਬਾਅਦ ਚੋਂ ਘਰੋਂ ਜੀ ਬਾਹਰ।
ਜਦੋਂ ਪਹਿਲੇ ਬਿਹਾਰ 'ਚ ਹੁੰਦਾ ਰਿਹਾ, ਯੂਪੀ 'ਚ ਹੁੰਦਾ ਰਿਹਾ, ਅੱਜ ਬਿਹਾਰ ਯੂਪੀ ਦੇਖੋ ਕਿੰਨਾ ਵਧੀਆ ਹੋ ਗਿਆ।
ਬੱਬੂ ਜੀ, ਜਦੋਂ ਤੁਸੀਂ ਵੀ ਸਰਕਾਰਾਂ 'ਚ ਰਹੇ ਹੋ, ਡਿਪਟੀ ਸਪੀਕਰ ਰਹੇ ਹੋ, ਤੁਹਾਡੇ ਵੇਲੇ ਵੀ ਆਇਆ ਹੁੰਦਾ ਸੀ ਜੀ 2.5-2.5 ਸਾਲ, 3-3 ਸਾਲ ਕੰਮ ਹੀ ਨਹੀਂ ਹੁੰਦਾ ਹੁੰਦਾ ਸੀ, ਮੁੜ ਕੇ ਬਾਅਦ 'ਚ ਸ਼ੁਰੂ ਹੁੰਦਾ?
ਆਪਣੇ ਬਾਰੀ ਕਦੀ ਇਦਾਂ ਨਹੀਂ ਹੋਇਆ। ਤੁਹਾਨੂੰ ਮੈਂ ਗਿਣਤੀ ਕਰਾ ਸਕਦਾ ਵੀ ਕਿ ਮੈਂ ਕਿੰਨੇ ਕੰਮ ਕੀਤੇ।
ਜੇ ਤੁਹਾਨੂੰ ਗੁਰਦਾਸਪੁਰ ਦੀ ਜਨਤਾ ਜੀ ਸਮਾਂ ਦਿੰਦੀ ਹੈ, ਤੁਹਾਨੂੰ ਉੱਥੇ ਪਾਰਲੀਮੈਂਟ ਚੁਣ ਕੇ ਫਤਵਾ ਦੇ ਕੇ ਤੁਹਾਨੂੰ ਭੇਜਦੀ ਹੈ ਜੀ, ਜਿਹੜੇ ਪਹਿਲ ਦੇ ਆਧਾਰ ਤੇ ਆਪਣੇ ਕਿਹੜੇ ਕੰਮ ਸੋਚਿਆ ਵੀ ਆਹ ਕੰਮ ਮੈਂ ਕਰੂੰਗਾ?
ਸਭ ਤੋਂ ਪਹਿਲੇ ਆਪਾਂ ਪ੍ਰਯਾਸ ਕਰ ਰਹੇ ਹਾਂ ਕਿ ਅੱਛਾ ਹਸਪੀਟਲ ਬਣੇ, ਜਿੱਦਾਂ ਪੀਜੀਆਈ ਜਾਂ ਏਮਜ਼ ਹੈ। ਦੂਸਰਾ ਇਹ ਹੈ ਕਿ ਦੇਖੋ, ਬੜੇ ਕੰਮ ਐਸੇ ਜਿੱਦਾਂ ਮਕੋੜਾ ਪਤਨ ਦਾ ਪੁਲ ਹੈ, ਉਹਦੇ ਮਤਲਬ ਟੈਂਡਰ ਹੋ ਗਏ ਨੇ, ਪੈਸੇ ਵੀ ਆ ਗਏ ਨੇ। ਕੀੜੀ ਪਤਨ ਦਾ ਪੁਲ ਹੈ, ਕੋਈ ਕੰਮ ਥੋੜਾ ਰਹਿ ਗਿਆ। ਕੋਸ਼ਿਸ਼ ਕਰਨ ਦੀ ਗੱਲ ਹੈ, ਫਾਈਲ ਅੱਗੇ ਤੋਰਨ ਦੀ ਗੱਲ ਹੈ, ਤੇ ਉਹ ਹੋਏ ਨੇ, ਕੋਈ ਮੁਸ਼ਕਲ ਤਾਂ ਹੈ ਨਹੀਂ ਕਰਕੇ। ਨੌਜਵਾਨਾਂ ਨੂੰ ਰੁਜ਼ਗਾਰ ਮਿਲੇ, ਉਹਦੇ ਵਾਸਤੇ ਆਪਾਂ ਪੂਰਾ ਪ੍ਰਯਾਸ ਕਰਾਂਗੇ ਕੋਈ ਇੰਡਸਟਰੀ ਇੱਥੇ ਲਿਆਈਏ।
ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ। ਗੁਰਦਾਸਪੁਰ ਏਰੀਏ ਦੇ ਵਿੱਚ ਆ, ਸਾਡੇ ਨਾਲ BJP ਦੇ ਕੈਂਡੀਡੇਟ ਦਿਨੇਸ਼ ਸਿੰਘ ਬੱਬੂ ਜੀ ਸਾਡੇ ਨਾਲ ਨੇ। ਸੋ ਬੱਬੂ ਜੀ, ਪਹਿਲਾਂ ਤਾਂ ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਵਾਗਤ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਕਰਕੇ।
ਬੱਬੂ ਜੀ, ਕਿਵੇਂ ਚੱਲ ਰਿਹਾ ਜੀ ਦਿਨ ਦੀ ਹਲਚਲ?
ਬਹੁਤ ਵਧੀਆ ਚੱਲ ਰਿਹਾ ਜੀ, ਬਹੁਤ ਵਧੀਆ।
ਥਕਾਨ ਬੜੀ ਲੱਗ ਰਹੀ ਹੈ ਜੀ।
ਨਹੀਂ ਨਹੀਂ ਨਹੀਂ, ਐਸੀ ਕੋਈ ਗੱਲ ਨਹੀਂ। ਦੇਖੋ, ਥਕਾਨ ਕੋਈ ਨਹੀਂ, ਗਰਮੀ ਜ਼ਰੂਰ ਹੈ ਔਰ ਗਰਮੀ 'ਚ ਰੋਜ਼ ਮੈਂ 12-13 ਪ੍ਰੋਗਰਾਮ ਕਰੇ ਕਰਨਾ ਕਰਕੇ। ਸਵੇਰੇ 9:30 ਵਜੇ ਨਿਕਲੀਦਾ, 10 ਵਜੇ ਤੱਕ ਲਗਾਤਾਰ ਪ੍ਰੋਗਰਾਮ ਕਰੀਦੇ ਕਰਕੇ। ਕੋਈ ਥਕਾਨ ਨਹੀਂ, ਕੋਈ ਉਸ ਨਹੀਂ, ਭਗਵਾਨ ਦੀ ਕਿਰਪਾ ਹੈ ਵੀ ਕੋਈ ਗਲਾ ਖਰਾਬ ਨਹੀਂ ਹੋਇਆ, ਕੋਈ ਬੁਖਾਰ ਕੁਛ ਨਹੀਂ ਹੋਇਆ ਅਜੇ ਤੱਕ, ਬਿਲਕੁਲ ਠੀਕ ਹੈ। ਔਰ ਚੁਣਾਵ ਵੀ ਸਾਰਾ 12-15 ਦਿਨ ਦਾ ਰਹਿ ਗਿਆ ਅੱਧੇ ਰਹਿੰਦਾ।
ਸੋ ਬੱਬੂ ਜੀ, ਸਭ ਤੋਂ ਪਹਿਲਾਂ ਤਾਂ ਜਿਹੜੀ ਆਪਾਂ ਗੱਲ ਕੀਤੀ ਜਾਵੇ, ਏਰੀਆ ਬੜਾ ਵੱਡਾ ਜੀ ਔਰ ਬਾਰਡਰ ਦਾ ਏਰੀਆ ਸਭ ਤੋਂ ਪਹਿਲੀ ਗੱਲ ਕੰਢੀ ਦਾ ਏਰੀਆ ਪੈਂਦਾ ਜੀ। ਜੇ ਆਪਾਂ ਦੇਖਿਆ ਜਾਵੇ ਵੀ ਪ੍ਰੋਬਲਮਾਂ ਸਭ ਤੋਂ ਪਹਿਲਾਂ ਕੀ ਕੀ ਆ ਜੀ?
ਦੇਖੋ, ਇੱਕ ਤੇ ਹੈ ਨਾ ਜੀ, ਮੈਨੂੰ ਸਮਾਂ ਬਹੁਤ ਜ਼ਿਆਦਾ ਮਿਲਿਆ। ਜੇ ਪ੍ਰੋਬਲਮ ਦੀ ਗੱਲ ਕਰੀਏ, ਦੇਖੋ, ਇੱਕ ਤੇ ਨਾ ਜੀ ਕੋਈ ਵਧੀਆ ਜਿਹਾ ਹਸਪੀਟਲ ਬਣਨਾ ਚਾਹੀਦਾ, ਜਿੱਦਾਂ ਏਮਜ਼ ਹੈ ਜਾਂ ਪੀਜੀਆਈ ਹੈ। ਦੂਸਰਾ ਇਹ ਹੈ ਕਿ ਨੌਜਵਾਨਾਂ ਨੂੰ ਨੌਕਰੀਆਂ ਮਿਲਣੀਆਂ ਚਾਹੀਦੀਆਂ। ਨੌਕਰੀਆਂ ਤਾਂ ਹੀ ਮਿਲਣੀਆਂ ਜੇਕਰ ਇੱਥੇ ਇੰਡਸਟਰੀ ਲੱਗੇਗੀ।
ਨਸ਼ੇ ਦੀ ਬੜੀ ਵੱਡੀ ਗੱਲ ਹੈ, ਮਤਲਬ ਬੜਾ ਵੱਡਾ ਮੁੱਦਾ ਹੈ ਕਿ ਨਸ਼ਾ ਜਿਹੜਾ ਹੈ ਬਹੁਤ ਹੈ।
ਉਹ ਕਹਿੰਦੇ ਜੀ ਇਹ ਸੈਂਟਰ ਦੇ ਅੰਡਰ ਆਉਂਦਾ ਜੀ, ਜਾਣੀ ਦੀ ਜੀ ਸੈਂਟਰ ਦੇ ਵਿੱਚ ਆਪਾਂ ਕਹੀਏ ਜੀ BJP ਦੀ ਸਰਕਾਰ ਹੈ, ਕਹਿੰਦੇ ਵੀ ਸਾਡਾ ਕੋਈ ਰੋਲ ਨਹੀਂ, ਮਤਲਬ ਉਹ ਤਾਂ ਆਪਣੇ ਕੰਨਿਓ ਕਹਿੰਦੇ ਵੀ ਹੱਥ ਝਾੜ ਲਈ ਉਹਨਾਂ।
ਦੇਖੋ, ਗੱਲ ਇਹ ਹੈ ਕਿ ਜੇ ਕੰਮ ਨਹੀਂ ਨਾ ਕਰਨਾ ਹੋਏ ਤਾਂ ਕਹਿੰਦਾ ਨਾ ਸੈਂਟਰ ਨਹੀਂ ਕਰਦਾ ਜੀ। ਜਿਹੜਾ ਸੈਂਟਰ ਦਾ ਕੰਮ ਹੈ, ਬਾਰਡਰ ਪਾਰ ਤੋਂ ਜਿਹੜਾ ਆਇਆ ਕਰਦਾ, ਉਹ ਸੈਂਟਰ ਕਰੇ ਕਰਦਾ ਕਰਕੇ, ਬਾਕੀ ਤੇ ਪੰਜਾਬ ਨੇ ਕਰਨਾ।
ਜੇ ਆਪਾਂ ਗੱਲ ਕਾਂਗਰਸ ਦੀ ਕੀਤੀ ਜਾਵੇ ਜੀ, ਉਹ ਕਹਿੰਦੇ ਦੇਖੋ ਜੀ, ਕਹਿੰਦੇ ਵੀ BJP ਦਾ ਕੈਂਡੀਡੇਟ ਪਹਿਲਾਂ ਵੀ ਸੀਗਾ, ਉਹ ਜਿੱਤ ਕੇ ਗਏ, ਉਹਨਾਂ ਨੇ ਕੋਈ ਕੰਮ ਨਹੀਂ ਕੀਤਾ। ਹੁਣ ਬੱਬੂ ਜੀ ਆਇਆ, ਲੋਕਾਂ ਨੇ ਇਹਨਾਂ ਨੂੰ ਮੂੰਹ ਨਹੀਂ ਲਾਉਣਾ ਜੀ, ਤੇ ਵੀ ਅਸੀਂ ਤਾਂ ਜਿੱਤੇ ਹੀ ਹੋਏ ਆ। ਤੇ ਤੁਸੀਂ
ਸ਼ਾਇਦ ਦੇਖਿਆ ਨਹੀਂ ਹੋਏਗਾ, ਪਿਛਲੀ ਕਾਂਗਰਸ ਸਰਕਾਰ ਦੇ ਦੌਰਾਨ ਜਿਹੜਾ ਗੁਟਕਾ ਸਾਹਿਬ ਦੀ ਸਹੁੰ ਖਾਧੀ ਨਾ ਜੀ, ਵੀ ਆਪਾਂ ਨਸ਼ਾ ਖਤਮ ਕਰ ਦਿਆਂਗੇ, ਕਹਿੰਦੇ ਰਹੇ ਵੀ ਕਾਂਗਰਸ ਵਾਲੇ ਜੀ। ਗੁਟਕਾ ਸਾਹਿਬ ਜਿਹੜਾ ਫੜਿਆ ਉਹ ਹੱਥ 'ਚ, ਉਹ ਸਭ ਤੋਂ ਪਹਿਲੇ ਇਹ ਆਪਣੇ ਰੰਧਾਵਾ ਸਾਹਿਬ ਨੇ ਫੜਿਆ। ਜਿਹੜੇ ਕਹਿੰਦੇ ਵੀ ਗੁਟਕਾ ਸਾਹਿਬ ਦੀ ਸਹੁੰ ਖਾਂਦੇ ਕਿ ਆਪਾਂ ਨਸ਼ਾ ਖਤਮ ਕਰ ਦਿਆਂਗੇ ਕਰਕੇ। ਇਹ ਤਾਂ ਉਹ ਲੋਕ ਨੇ ਜਿਹੜੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਵੀ ਮਤਲਬ ਸੁੱਚੇ ਸੁੱਚੇ ਨੇ ਕਰਕੇ। ਦੇਖੋ, ਗੱਲ ਇਹ ਹੈ ਕਿ ਪੰਜਾਬ ਦੇ ਅੱਜ ਬਦਕਿਸਮਤੀ ਹੈ, ਤੁਸੀਂ ਐਜ ਏ ਪੱਤਰਕਾਰ ਸੋ ਕੀ ਹਾਲਾਤ ਕੀ ਨੇ ਪੰਜਾਬ ਦੇ ਕਰਕੇ, ਇੰਨਾ ਬੁਰਾ ਹਾਲ ਹੈ ਪੰਜਾਬ ਦਾ ਵੀ ਮਤਲਬ ਪੁੱਛੋ ਮਤ ਕਰਕੇ।
ਲਾਅ ਐਂਡ ਆਰਡਰ ਦੀ ਸਥਿਤੀ ਨਹੀਂ ਜੀ, ਕੋਈ ਜਾ ਹੀ ਨਹੀਂ ਸਕਦਾ ਜੀ 8-9 ਵਜੇ ਦੇ ਬਾਅਦ ਚੋਂ ਘਰੋਂ ਜੀ ਬਾਹਰ।
ਮਤਲਬ ਜਦ ਪਹਿਲੇ ਬਿਹਾਰ ਚ ਹੁੰਦਾ ਰਿਹਾ, ਯੂਪੀ ਚ ਹੁੰਦਾ ਰਿਹਾ, ਅੱਜ ਬਿਹਾਰ ਯੂਪੀ ਨਾ ਜੀ, ਯੂਪੀ ਦੇਖੋ ਕਿੰਨਾ ਵਧੀਆ ਹੋ ਗਿਆ। ਭਾਵੇਂ 12 ਵਜੇ ਲੋਕ ਸੜਕਾਂ 'ਤੇ ਨਿਕਲਣ, ਕੋਈ ਉਹ ਨਹੀਂ, ਡਰ ਨਹੀਂ, ਖੌਫ ਨਹੀਂ।
ਪਰ ਜਦੋਂ ਤੁਸੀਂ ਵੀ ਸਰਕਾਰਾਂ 'ਚ ਰਹੇ ਹੋ, ਡਿਪਟੀ ਸਪੀਕਰ ਰਹੇ ਹੋ, ਤੁਹਾਡੇ ਵੇਲੇ ਵੀ ਆਇਆ ਹੁੰਦਾ ਸੀ ਜੀ 2.5-2.5 ਸਾਲ, 3-3 ਸਾਲ ਕੰਮ ਹੀ ਨਹੀਂ ਹੁੰਦਾ ਹੁੰਦਾ ਸੀ, ਮੁੜ ਕੇ ਬਾਅਦ 'ਚ ਸ਼ੁਰੂ ਹੁੰਦਾ ਹੁੰਦਾ?
ਕਦੀ ਨਹੀਂ, ਆਪਣੇ ਬਾਰੀ ਕਦੀ ਇਦਾਂ ਨਹੀਂ ਹੋਇਆ। ਦੇਖੋ, ਮੈਂ ਸਰਕਾਰ 'ਚ ਰਿਹਾ, ਤੁਹਾਨੂੰ ਮੈਂ ਗਿਣਤੀ ਕਰਾ ਸਕਦਾ ਵੀ ਕਿ ਮੈਂ ਕਿੰਨੇ ਕੰਮ ਕੀਤੇ ਨੇ। ਕਾਲਜ ਬਣਿਆ, ਗੌਰਮੈਂਟ ਕਾਲਜ, ਨਿਆੜੀ ITI college ਬਣਿਆ, ਕ੍ਰਿਸ਼ੀ ਵਿਗਿਆਨ ਕੇਂਦਰ ਖੁੱਲਿਆ, ਲੀਚੀ ਜ਼ੋਨ ਬਣਿਆ, ਸਟੇਡੀਅਮ ਬਣਿਆ, ਵੈਟਰਨਰੀ ਹਸਪੀਟਲ ਬਣਿਆ, ਪਠਾਨਕੋਟ ਜ਼ਿਲ੍ਹਾ ਬਣਿਆ, ਪਠਾਨਕੋਟ ਤਹਿਸੀਲ ਕੰਪਲੈਕਸ ਬਣਿਆ, ਜਿਹੜਾ ਸਾਰੇ ਅਫਸਰ ਇੱਕ ਛੱਤ ਥੱਲੇ ਬੈਠਦੇ ਆ। ਨਵੀਆਂ ਸੜਕਾਂ ਬਣੀਆਂ, ਸੜਕਾਂ ਦੀ ਰਿਪੇਅਰ ਦੀ ਵੀ ਟਾਈਮ ਦੀ ਹੁੰਦੀ ਸੀ, ਹੁਣ ਕੀ ਹੋਇਆ ਦੱਸੋ? ਉਹ ਜਿਹੜਾ ਮੈਂ ਬਣਾਇਆ ਨਾ ਜੀ, ਉਹਦੇ ਤਿੰਨ ਤਿੰਨ ਵਾਰੀ ਉਹ ਲਾਈ ਜਾਂਦੇ ਨੇ ਪਲੇਟਾਂ ਲਾ ਕੇ ਨੂੰ ਉਦਘਾਟਨ ਕਰੀ।
ਜੇ ਤੁਹਾਨੂੰ ਗੁਰਦਾਸਪੁਰ ਦੀ ਜਨਤਾ ਜੀ ਸਮਾਂ ਦਿੰਦੀ ਹੈ, ਤੁਹਾਨੂੰ ਉੱਥੇ ਪਾਰਲੀਮੈਂਟ ਚੁਣ ਕੇ ਫਤਵਾ ਦੇ ਕੇ ਤੁਹਾਨੂੰ ਭੇਜਦੀ ਹੈ ਜੀ, ਜਿਹੜੇ ਪਹਿਲ ਦੇ ਆਧਾਰ ਤੇ ਆਪਣੇ ਕਿਹੜੇ ਕੰਮ ਸੋਚਿਆ ਵੀ ਆਹ ਕੰਮ ਮੈਂ ਕਰੂੰਗਾ, ਫਿਰ ਇਹ ਬਾਕੀ ਬਾਅਦ ਚ? ਕਿਉਂਕਿ ਸਭ ਤੋਂ ਵੱਡਾ ਜਿਹੜਾ ਦਰਿਆਈ ਪੁਲਾਂ ਦਾ ਤੁਹਾਨੂੰ ਪਤਾ ਜੀ ਬਹੁਤ ਔਖਾ, ਕੰਢੀ ਤੇ ਜੇ ਆਪਾਂ ਜਾਈਏ ਤੇ ਉਹ ਬੜਾ ਔਖਾ, ਸੜਕਾਂ ਦਾ ਜਿਹੜਾ ਕਈ ਐਸੇ ਬਾਰਡਰ ਏਰੀਏ ਨੇ।
ਦੇਖੋ, ਗੱਲ ਇਹ ਹੈ, ਸਭ ਤੋਂ ਪਹਿਲੇ ਆਪਾਂ ਪ੍ਰਯਾਸ ਕਰ ਰਹੇ ਹਾਂ ਕਿ ਅੱਛਾ ਹਸਪੀਟਲ ਬਣੇ, ਜਿੱਦਾਂ ਪੀਜੀਆਈ ਜਾਂ ਏਮਜ਼ ਹੈ। ਦੂਸਰਾ ਇਹ ਹੈ ਕਿ ਦੇਖੋ, ਬੜੇ ਕੰਮ ਐਸੇ ਜਿੱਦਾਂ ਮਕੋੜਾ ਪਤਨ ਦਾ ਪੁਲ ਹੈ, ਉਹਦੇ ਮਤਲਬ ਟੈਂਡਰ ਹੋ ਗਏ ਨੇ, ਪੈਸੇ ਵੀ ਆ ਗਏ ਨੇ।
ਹਾਂਜੀ, ਜ਼ਰੂਰੀ।
ਕੀੜੀ ਪਤਨ ਦਾ ਪੁਲ ਹੈ, ਕੋਈ ਕੰਮ ਥੋੜਾ ਰਹਿ ਗਿਆ ਉਹਦੇ 'ਚ। ਕੋਸ਼ਿਸ਼ ਕਰਨ ਦੀ ਗੱਲ ਹੈ, ਫਾਈਲ ਅੱਗੇ ਤੋਰਨ ਦੀ ਗੱਲ ਹੈ, ਤੇ ਉਹ ਹੋਏ ਨੇ, ਕੋਈ ਮੁਸ਼ਕਲ ਤਾਂ ਹੈ ਨਹੀਂ ਕਰਕੇ। ਨੌਜਵਾਨਾਂ ਨੂੰ ਰੁਜ਼ਗਾਰ ਮਿਲੇ, ਉਹਦੇ ਵਾਸਤੇ ਆਪਾਂ ਪੂਰਾ ਪ੍ਰਯਾਸ ਕਰਾਂਗੇ, ਕੋਈ ਇੰਡਸਟਰੀ ਇੱਥੇ ਲਿਆਈਏ ਕਰਕੇ, ਠੀਕ ਹੈ।
ਕਿਉਂਕਿ ਸਭ ਤੋਂ ਜ਼ਿਆਦਾ ਜੀ ਨੌਜਵਾਨ ਅੱਜ ਕੱਲ੍ਹ ਤੁਹਾਨੂੰ ਪਤਾ ਬਾਹਰ ਨੂੰ ਤੁਰਿਆ ਜਾਂਦਾ, ਨਸ਼ਿਆਂ ਦੇ ਦਰਿਆ ਦੇ ਵਿੱਚ ਵਹੀ ਜਾਂਦਾ, ਔਰ ਸਾਡੇ ਨੌਜਵਾਨ ਐਸੇ ਹੋ ਚੁੱਕੇ ਆ ਜੀ ਜਿਹੜੇ ਵਿਚਾਰੇ ਕਿਤੇ ਜਾਣ ਜੋਗੇ ਨਹੀਂ ਰਹੇ, ਅੰਤੋਂ ਘਰੇ ਟੀਕੇ ਟੂਕੇ ਲਾ ਕੇ ਡੈਥ ਹੋ ਰਹੀ ਉਹਨਾਂ ਦੀ।
ਇਹਨਾਂ ਬਾਰੇ ਵੀ ਕੋਈ ਸਰਕਾਰ ਦੇ ਉੱਪਰ ਕਰੋਗੇ ਜੀ?
ਰੰਧਾਵਾ ਸਾਹਿਬ ਦੇ ਨਾ ਜੀ ਆਪਣੇ ਵਿਧਾਨ ਸਭਾ 'ਚ ਇੱਕ ਪਿੰਡ ਹੈ ਜਿੱਥੇ 14 ਨੌਜਵਾਨਾਂ ਦੀ ਚਿੱਟੇ ਨਾਲ ਜਿਹੜੀ ਮੌਤ ਹੋਈ ਹੈ ਕਰਕੇ, ਉਸ ਲਈ ਉਹ ਡਿਪਟੀ ਸੀਐਮ ਹੈ। ਜਿਹੜੇ ਕਹਿੰਦੇ ਨੇ ਵੀ ਨਸ਼ਾ ਖਤਮ ਕਰ ਦੇਂਗੇ। ਅੱਜ ਮੈਂ ਸੁਣਿਆ ਰੰਧਾਵਾ ਸਾਹਿਬ ਵੀ ਕਹੇ ਕਿ ਮੈਂ ਏਮਜ਼ ਲਿਆਂਗਾ, ਪੀਜੀਆਈ ਕਿੱਥੋਂ ਲਿਆਂਗਾ ਤੂੰ? ਇਹ ਦਿਨੇਸ਼ ਬੱਬੂ ਲਿਆ ਸਕਦਾ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਧੰਨਵਾਦ ਜੀ। ਸੋ ਇਹ ਸਨ ਦਿਨੇਸ਼ ਸਿੰਘ ਬੱਬੂ, ਜਿਨ੍ਹਾਂ ਨੇ ਕਿਹਾ ਵੀ ਜੇ ਜਨਤਾ ਮੈਨੂੰ ਇੱਕ ਵਾਰ ਮੌਕਾ ਦਿੰਦੀ ਹੈ ਤੇ ਵਿਕਾਸ ਦੇ ਜਿਹੜੇ ਰੁਕੇ ਕੰਮ ਆ ਉਹ ਵੀ ਪੂਰੀ ਲਹਿਰ ਦੀ ਤਰ੍ਹਾਂ, ਪੂਰੀ ਦਰਿਆ ਦੀ ਤਰ੍ਹਾਂ ਵਗਣ ਲਾ ਦਾਂਗੇ ਔਰ ਇਸ ਤਰ੍ਹਾਂ ਦੀ ਜਿਹੜੀ ਇੰਡਸਟਰੀ ਔਰ ਪੀਜੀਆਈ ਲੈਵਲ ਦਾ ਜਿਹੜਾ ਹਸਪੀਟਲ ਆ, ਜਿਹੜੀ ਗੁਰਦਾਸਪੁਰ ਵਿੱਚ ਲੋੜ ਹੈ, ਉਹ ਵੀ ਲਿਆਵਾਂਗੇ। ਸੋ ਫਿਲਹਾਲ ਦੇ ਲਈ ਇੰਨਾ ਹੀ। ਕੈਮਰਾਮੈਨ ਗੁਰਪ੍ਰੀਤ ਦੇ ਨਾਲ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ, ਗੁਰਦਾਸਪੁਰ। ਬਾਰਡਰ ਦਾ ਏਰੀਆ ਸਭ ਤੋਂ ਵੱਡੀ ਗੱਲ ਕੰਢੀ ਦਾ ਏਰੀਆ ਪੈਂਦਾ ਜੀ। ਜੇ ਆਪਾਂ ਦੇਖਿਆ ਜਾਵੇ ਵੀ।